ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। Sibia Couple ਆਪਣਾ YouTube channel ਆ। ਆਪਾਂ ਹੋ ਗਏ ਰੈਡੀ, ਠੀਕ ਹੈ। ਤੇ ਉਧਰ ਜੁਝਾਰ ਨਾ ਆਪਣਾ ਜੂੜਾ ਪੱਟੀ ਜਾਂਦਾ। ਜੂੜਾ ਨਹੀਂ, ਜੂੜੀ। ਇਹ ਰਿੱਕੀ ਰਿੱਕੀ ਮਾਰੂਗਾ ਤੁਹਾਡੇ।
ਉਧਰ ਆ, ਚੱਲ।
ਸਵੇਰੇ ਸਵੇਰੇ ਬਹੁਤ ਤੰਗ ਕਰਦਾ ਗਾ। ਇਹਦੇ ਹੁਣ ਜੂੜੀ ਕਰਨ ਲੱਗ ਗਏ ਤਾਂ ਇਹ ਜੂੜੀ ਪੱਟਣ ਲੱਗ ਜਾਂਦਾ। ਕਿੱਧਰ ਗਿਆ ਉਹ? ਉਹਨੂੰ ਬਿਠਾਉਣਾਗਾ, ਉਹਨੂੰ ਬੁਲਾਓ ਕੋਲੇ।
ਫਿਰਦਾ ਰਹਿਣ ਦੇ ਬਾਹਰ ਹੀ।
ਜੁਝਾਰ, ਆ ਜਾਓ, ਆ ਜਾਓ। ਉਹ ਦੇ ਆ, ਦੇਖਿਓ ਦੇਖਿਓ ਦੇਖਿਓ, ਜੂੜੀ ਪੱਟਦਾ। ਜੂੜੀ ਨੂੰ ਫੜ ਲੈਂਦਾ ਰਿੱਕੀ ਆਇਆ ਕਰਕੇ। ਲੋ ਬਈ, 10 ਵੱਜ ਕੇ 19 ਮਿੰਟ ਹੋ ਗਏ ਆ, ਠੀਕ ਹੈ। ਤੇ ਆਪਾਂ ਜੁਝਾਰ ਕਿੱਧਰ ਗਿਆ, ਕਿੱਧਰ ਗਿਆ? ਆ ਗਿਆ, ਆ ਗਿਆ। ਬਿਠਾਓ ਇਹਨੂੰ, ਬਿਠਾਓ ਇਹਨੂੰ।
ਚਿੜਿਆ ਹੱਕ ਭੱਜਾ।
ਦੇਖੀ ਦੇਖੀ ਦੇਖੀ, ਓਏ, ਉਹ ਹੱਥ ਚ ਆ ਗਈ, ਉਹ ਜੂੜੀ ਹੱਥ ਚ ਆ ਗਈ, ਜੂੜੀ ਹੱਥ ਚ ਆ ਗਈ। ਦਾਦੀ ਕਿੱਥੇ ਆ ਤੇਰੀ? ਉਹ ਖੜੀ ਆ ਦਾਦੀ ਤੇਰੀ। ਦਾਦੀ ਕਿੱਥੇ ਆ? ਉਹ ਸੀ। ਜੁਝਾਰ ਦੀ ਦਾਦੀ ਕਿੱਥੇ ਆ? ਉਹ ਸੀ। ਆ ਜੁਝਾਰ ਬਈ ਆਪਦੀ ਜੂੜੀ ਪੱਟੂਗਾ। ਇਹ ਆ ਦੇਖੋ ਜੁਝਾਰ, ਜੁਝਾਰ ਕਿੱਥੇ ਆ? ਉਹ ਸੀ। ਜੁਝਾਰ ਦੀ ਜੂੜੀ ਕਿੱਥੇ ਆ? ਆਹ ਉਹ ਰਿੱਕੀ ਦੇਖਿਓ, ਇਹ ਕਿੱਥੇ ਜੂੜੀ? ਪਾ ਪੂ ਪਾ ਪੂ। ਪਹਿਲਾਂ ਨਾ ਛੋਟੇ ਜਵਾਕ ਦੇ ਜੇ ਕਿਤੇ ਜੂੜੀ ਕੀਤੀ ਹੁੰਦੀ, ਮੈਂ ਕਰ ਲੈਂਦੀ ਪਾ ਪੂ ਪਾ ਪੂ। ਹਾਂ ਹਾਂ, ਬਾਏ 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 ਕਰ ਦੋ।
ਬਾਏ ਬਾਏ।
ਦਾਦੀ ਨੂੰ ਕਰ ਦੋ ਬਾਏ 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 ਬਾਏ। ਹਾਂ, ਦਾਦੀ ਕਹਿੰਦੀ ਮੈਨੂੰ ਬਾਏ ਕਰਦੇ ਕਰਦੇ। ਦਾਦੀ ਨੂੰ ਬਾਏ ਐਂ ਕਿਉਂ ਕਰਦੇ ਹੋ ਓਏ? ਦਾਦੀ ਨੂੰ ਬਾਏ ਕਰਦੇ। ਨਹੀਂ ਕਰਨਾ? ਚੰਗਾ ਚੰਗਾ ਫਿਰ, ਚੰਗਾ, ਬਾਏ।
ਵੀਰੇ ਦਾ ਫੋਨ ਆਇਆ ਪਿਆ।
Bye bye. ਹਾਂ, ਬਾਏ ਬਾਏ ਕਰਤਾ ਓਏ ਮੇਰੇ ਪੁੱਤ ਨੇ ਬਾਏ ਬਾਏ। ਦੁਬਾਰੇ ਕਰ ਦੇ ਬਾਏ ਬਾਏ। ਦਾਦੀ ਬਾਏ ਬਾਏ।
ਸਤਿ ਸ੍ਰੀ ਅਕਾਲ ਵੀਰੇ।
ਲੋ ਬਈ ਗਾਇਸ, ਅਸੀਂ ਤਿੰਨੇ ਜਾਣੇ ਮੰਮੀ ਨੂੰ ਬਾਏ ਬਾਏ ਬੋਲ ਕੇ ਹੁਣ ਚੱਲੇ ਆ ਬਰਨਾਲੇ ਵੱਲ ਨੂੰ। ਅੱਜ ਅਸੀਂ ਸਾਰੇ ਹੀ ਆਪਦੇ ਜਿੰਨੇ ਪੈਂਡਿੰਗ ਕੰਮ ਆ ਫਿਨਿਸ਼ ਕਰਨੇ ਆ, ਕਿਉਂਕਿ ਕੱਲ ਤੋਂ ਆਪਣੇ ਘਰੇ ਜਿਹੜਾ ਹੋ ਰਿਹਾ ਹੈਗਾ ਅਖੰਡ ਪਾਠ ਪ੍ਰਕਾਸ਼, ਠੀਕ ਹੈ। ਤੇ 8, 9, 10, 11 ਨੂੰ ਹੈਗੀ ਹੈ ਸਾਡੇ party, big party, birthday party, ਠੀਕ ਹੈ। ਸੀਵੀਆ ਹਾਊਸ ਦੇ ਵਿੱਚ, ਬਰਨਾਲੇ ਵਾਲੇ ਸੀਵੀਆ ਹਾਊਸ ਦੇ ਵਿੱਚ ਅਸੀਂ ਕਰਵਾ ਰਹੇ ਹਾਂ ਅਖੰਡ ਪਾਠ, ਠੀਕ ਹੈ। ਤਾਂ ਜੁੜੇ ਰਹੋ ਆਪਣੇ ਬਲੌਗ ਦੇ ਨਾਲ।
ਹੁਣ ਆਪਾਂ ਚੱਲੇ ਆਂ ਬਰਨਾਲੇ। ਓ ਬਈ ਬੇਅੰਤ ਹਲੇ ਆਈ ਨਹੀਂ। ਇੱਧਰ ਜੁਝਾਰ ਦੇਖ ਲਓ, ਮੈਕੂ ਨਾਲ ਖੇਡ ਰਿਹਾ ਹੈਗਾ। ਆਏ ਹਾਏ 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 ਹਾਏ, ਚਾਹ ਬਣ ਕੇ ਆ ਗਈ। ਰਿੱਕੀ ਚਾਹ ਆ ਤਾਂ ਡਿੱਗੀ ਪਏ ਆ ਆਪਾਂ ਸਾਰੇ ਜਾਣੇ। ਉੱਠੋ, ਕੰਮ ਧੰਦੇ ਕਰੀਏ। ਗਾਈਜ਼ ਇੱਧਰ ਆ, ਉਹਦੀ ਭੂਆ ਨਾਲ ਖੇਡੀ ਜਾਂਦਾ। ਲੈ ਲੈ, ਉਵੇਂ ਕਰਦਾ ਤੈਨੂੰ ਦੇਖ ਕੇ। ਮੈਕੂ ਲੈ ਆ ਭੂਆ ਬੂਆ ਬੂਆ। ਲਓ ਬਈ, ਦੁਬਾਰਾ ਹੀ ਸਾਡੀ ਕੁੜੀ ਫੇਰ ਆ ਗਈ। ਮੈਂ ਕੱਲ ਹਜੇ ਵਲੌਗ 'ਚ ਕਹਿ ਕੇ ਹਟੀ ਆ, ਮੈਂ ਕਿਹਾ ਵੀ ਇਹ ਤਾਂ ਸਾਡੀਆਂ ਧੀਆਂ ਨੇ, ਹੈਨਾ? ਇਹ ਤਾਂ ਸਾਡੇ ਛੋਟੇ ਛੋਟੇ ਬੱਚੇ ਨੇ। ਖੁਸ਼ਜੋਤ ਹੋਈ, ਮਨਪ੍ਰੀਤ ਹੋਈ, ਖੁਸ਼ਪ੍ਰੀਤ ਹੋਈ, ਇਹ ਵੀ ਸਾਡਾ ਜਵਾਕ ਹੀ ਆ। ਇਹ ਤਾਂ ਬਾਹਲੇ ਛੋਟੇ ਨੇ ਸਾਡੇ ਤੋਂ। ਕੱਲ ਮੈਂ ਵਲੌਗ 'ਚ ਦੱਸ ਕੇ ਹਟੀ ਸੀ, ਮੈਂ ਕਹਿੰਦਾ ਸਾਡੇ ਬਾਹਲੇ ਛੋਟੇ ਬੱਚੇ ਨੇ। ਕਹਿੰਦੇ ਸੀ ਨਾ ਵੀ ਇਹ ਮਾਸੀਆਂ ਭੈਣਾਂ, ਮਾਸੀਆਂ ਭੈਣਾਂ ਨਹੀਂ, ਮੈਂ ਕਹਿੰਦਾ ਕੁੜੀਆਂ ਨੇ ਸਾਡੀਆਂ ਨਾ।
ਭੈਣਾਂ ਭੈਣਾਂ ਨੇ।
ਭੈਣਾਂ ਨੇ।
ਐਡੀਟਿੰਗ
ਬਈ ਉਹ ਗੱਲ ਮੰਨ ਗਈ, ਮੰਨ ਗਈ ਮੈਂ ਰਣਜੀਤ।
ਕਮੈਂਟ ਦੇਖਿਆ ਦੀਦੀ?
ਸਨਮਾਨਿਤ ਕਰਨਾ ਚਾਹੁੰਦੇ ਉਹ ਬੰਦੇ ਨੂੰ ਬਾਈ ਬੁਲਾ ਕੇ ਨਹੀਂ, ਸੱਚੀ ਗੱਲ ਕਹਿਣਾ।
ਸਨਮਾਨਿਤ ਕਰਨ ਵਾਲਾ ਕੰਮ ਹੋਇਆ ਵਾ ਉਹਨਾਂ ਨੂੰ ਤਾਂ ਬੁਲਾ ਕੇ।
ਉਹਦਾ ਹੈੱਡਫੋਨ ਲਾ ਕੇ ਆਇਆ ਬੈਠਾ ਹੋਊ।
ਇਹ ਜ਼ਰੂਰੀ ਕੰਮ ਸੀ, ਇਹਨਾਂ ਨੇ ਬਰਨਾਲੇ 'ਚ ਉਹ ਕੰਮ ਕਰਨਾ ਸੀ, ਪਰ ਮੈਂ ਕਿਹਾ ਕਾਹਨੂੰ ਔਖੇ ਹੁੰਦੇ ਫਿਰੋਂਗੇ, ਕਿੱਥੇ ਫੜਾਉਂਗੇ, ਕਿੱਥੇ ਕਰੋਗੇ, ਮੈਂ ਕਰਵਾ ਦੂੰ।
ਹੋਰ ਕੀ, ਫਿਰ ਦੀਦੀ ਤਾਂ ਹਾਜ਼ਰ ਰਹਿੰਦਾ ਹੀ ਆ।
ਮੈਂ ਕਿਹਾ ਆਪੀ ਆਪਾਂ 24 ਘੰਟੇ, 24 ਆਵਰਸ, ਹਰ ਸਾਲ open.
ਦੀਦੀ ਉਹ ਪੁੱਛਦੇ ਉਹਨੂੰ ਕੀ ਨੂੰ।
Bye guys, bye bye.
bye ਦੀ। ਫਿਰ ਮਿਲਦੇ ਆ।
Okay, ਫਿਰ ਮਿਲਦੇ ਆਂ ਕਿਸੇ ਦਿਨ, ਬੈਠਦੇ ਆਂ, ਖਾਂਦੇ ਆਂ, ਪੀਂਦੇ ਆਂ। ਟਾਈਮ ਕੱਢ ਕੇ ਆਇਓ ਸਾਡੇ ਕੋਲ ਹੁਣ। ਹੁਣ ਤਾਂ ਤੁਸੀਂ ਕੰਮ ਗਏ ਸੀ, ਕੰਮ ਕਰਦੇ ਕਰਦੇ ਆਏ ਸੀ। ਟਾਈਮ ਕੱਢ ਕੇ ਆਇਓ, ਠੀਕ ਆ? ਹਰ ਮੇਮ ਸਾਹਿਬ, ਮੇਮ ਸਾਹਿਬ, ਇੱਕ ਮਿੰਟ, ਇੱਕ ਮਿੰਟ ਮੇਮ ਸਾਹਿਬ, ਲਓ ਲਓ ਮੇਮ ਸਾਹਿਬ ਬੈਠੀਏ। ਮੇਮ ਸਾਹਿਬ ਤਾਂ ਚਿਕਨ ਵਾਲਾ ਕੁੜਤਾ ਪਾਈ ਫਿਰਦੀ ਅੱਜ। ਮੇਮ ਸਾਹਿਬ,
ਚਲੋ ਜੀ।
ਮੇਮ ਸਾਹਿਬ ਕੋਈ ਤਕਲੀਫ?
ਲਓ ਜੀ।
ਮੇਮ ਸਾਹਿਬ ਨੂੰ ਗੱਡੀ ਟਾਕੀ ਖੋਲ ਕੇ ਦਿੱਤੀ ਆ। ਜ਼ਿੰਮੇਵਾਰੀ ਨਾਲ ਕੰਮ ਸਾਂਭਣਾ ਅੱਜ, ਠੀਕ ਹੈ? ਚਲੋ ਚਲੋ ਚਲੋ।
ਹਾਂ ਕਾਹ ਤੈਨੂੰ ਮਸ਼ਹੂਰ ਕਰੇ।
ਲਓ ਬਈ, ਆਪਾਂ ਆਏ ਸੀ ਅੱਜ ਜੁੱਤੀਆਂ ਪਤਾ ਕਰਨ, ਠੀਕ ਆ? ਜਮਾਲ ਸਿੰਘ ਵਾਲਾ, ਜਵਾਲਪੁਰਾ।
ਹਾਂ, ਜਮਾਲਪੁਰ ਆਇਆ ਤਾਂ
ਤੇ ਇੱਥੇ ਕਹਿੰਦੇ ਮਸ਼ਹੂਰ ਲੱਸੀ ਆ, ਤੇ ਰਿੱਕੀ ਕਹਿੰਦੇ ਵੀ ਮੈਂ ਪੀ ਕੇ ਜਾਣੀ।
ਪਤਾ ਨਹੀਂ ਕੌਣ ਆ, ਮੈਂ ਵੀ ਨਹੀਂ ਪਤਾ, ਸਾਨੂੰ ਪਤਾ ਹੈ ਨਹੀਂ ਫਿਰ ਕੌਣ ਆ ਇਸ ਲੱਸੀ ਵਾਲਾ।
ਹਾਂ, ਇੱਥੇ ਲੱਸੀ ਆ।
ਫਰਹਾਨ ਨੂੰ ਪੁੱਛੀ,
ਫਰਹਾਨ ਨੂੰ ਫੋਨ ਲਾ ਕੇ ਪੁੱਛੋ।
ਇਹਨੂੰ ਪੁੱਛੀ, ਇਹਨੂੰ ਪੁੱਛ ਬਾੜਾ ਬਾਈ। ਨਹੀਂ ਅਗਲਾ ਇਹ ਕਹਿੰਦਾ ਹੁੰਦਾ
ਲਓ ਬਈ, ਹਾਂਜੀ ਦੱਸ ਦਿਓ ਜੀ ਐਡਰੈਸ।
ਪੱਕੇ ਗੇਟ ਕੋਲੇ ਜਮਾਲਪੁਰੇ।
ਓਕੇ,
ਇਹ ਮਲੇਰਕੋਟਲੇ ਨਹੀਂ ਹੈਗੇ, ਆਪਾਂ ਜਮਾਲਪੁਰੇ ਆ।
ਜਮਾਲਪੁਰੇ ਬਈ,
ਪੱਕੇ ਗੇਟ ਕੋਲੇ, ਸਰਕਾਰੀ ਸਕੂਲ ਦੇ ਲਵੇ ਲੱਸੀ ਵਾਲਾ।
ਪੱਕੇ ਗੇਟ ਕੋਲੇ ਲੱਸੀ ਵਾਲਾ, ਸਰਕਾਰੀ ਸਕੂਲ ਦੇ ਲਵੇ। ਉਹ ਦੇਖੋ ਇੱਥੇ ਆ ਲਿਖਿਆ ਇੰਤਜ਼ਾਮੀਆ ਕਮੇਟੀ ਕਬਰਸਤਾਨ,
ਇੱਥੇ ਫੂਕ ਮੋਰਨੇ ਸੇ ਦੱਬਦੇ ਆ ਮੁਰਦੇ
ਤਾਈਓ ਇੱਥੇ ਇੰਨੇ ਦਰਖਤ ਨੇ ਹਨਾ।
ਹਰੇ ਭਾਈ ਹੁੰਦੀ ਇਹਦੀ।
ਦਰਖਤ ਵੀ ਲਾਉਂਦੇ ਹੁੰਦੇ ਹਨਾ ਉੱਤੇ ਇੱਕ ਕਿ ਨਹੀਂ?
ਹਾਂ, ਆਉਂਦੇ ਆ।
ਹੈ ਆਪਾਂ ਨੂੰ ਪਤਾ ਵੀ ਨਹੀਂ।
ਹਾਂ, ਬਾਕੀ ਸਾਨੂੰ ਪਤਾ ਵੀ ਨਹੀਂਗਾ ਬਈ। ਉਹ ਵੀ ਹੁਣ ਸਪੈਸ਼ਲ ਲੱਸੀ ਪੀਣ ਜਾ ਰਹੇ ਆ ਆਪਾਂ।
ਉਹ ਮੈਨੂੰ ਕਹਿੰਦਾ ਸੀ, ਉਹਨੇ ਬੜਾ ਜ਼ੋਰ ਲਾਇਆ ਮੇਰੇ ਨਾਲ ਸਕੂਟੀ ਤੇ ਬੈਠ, ਆਪਾਂ ਹੁਣ ਪੀਣਾ। ਮੈਂ ਕਿਹਾ ਯਾਰ ਉਹ ਖੜੀਆਂ ਨਾ ਰਹਿਣ ਤੇ ਗਰਮੀ 'ਚ।
ਉਹਨੇ ਸਾਨੂੰ ਵੀ ਕਿਹਾ ਸੀ ਵੀ ਲਿਆ ਕੇ ਦੇਵਾਂ।
ਕਾ ਦਰਵਾਜ਼ਾ ਕਿਹੜਾ ਹੁਣ ਇੱਥੇ? ਉਹ ਸਾਹਮਣੇ ਹੋਣਾ।
ਪੱਕਾ ਦਰਵਾਜ਼ਾ, ਪੱਕਾ ਦਰਵਾਜ਼ਾ ਨੀਅਰ ਸਕੂਲ ਵੀ ਕਿਹਾ ਇਹਨਾਂ ਨੇ। ਇਹ ਸਕੂਲ ਆ ਜਮਾਲਪੁਰਾ।
ਕਿੱਥੇ ਆ?
ਆਹ ਸੀ ਸਕੂਲ ਜਮਾਲਪੁਰਾ।
ਬੱਲੀ ਦੀ ਸਪੈਸ਼ਲ ਲੱਸੀ ਓਏ,
ਆ ਜੋ ਬਈ, ਕਿਆ ਬਾਤ ਹੈ।
ਮਿੱਠੀ ਲੱਸੀ ਓਏ, ਉਹਦੇ
ਉਹ ਸੀ ਬਈ ਬੱਲੀ ਦੀ ਸਪੈਸ਼ਲ ਮਿੱਠੀ ਲੱਸੀ।
ਬੱਲੀ ਸਪੈਸ਼ਲ ਮਿੱਠੀ ਲੱਸੀ
ਲਓ ਬਈ, ਜਿਹਨੇ ਵੀ ਪੀਣੀ ਹੈ ਇੱਥੇ ਆ ਕੇ, ਜਮਾਲਪੁਰੇ ਆ ਕੇ ਤੁਸੀਂ ਬੱਲੀ ਦੀ
ਜਮਾਲਪੁਰੀ। ਬਾਕੀ ਪੀ ਕੇ ਦੱਸਦੇ ਆ, ਹਟ ਜਾਓ।
ਪੀ ਕੇ ਦੱਸਦੇ। ਬਾਕੀ ਰਿੱਕੀ ਪਤਾ ਪੁੱਛੀ ਚੰਗਾ ਕਿੰਨੇ ਸਾਲ ਪੁਰਾਣੀ ਦੁਕਾਨ ਆ, ਪੁੱਛ ਕੇ ਆਈ।
ਬੱਲੀ ਬੱਲੀ ਪਰਲਾ ਘੁਰਲਾ
ਪਤਾ ਨਹੀਂ। ਜਾਓ। ਲਓ ਬਈ, ਬੈਂਤੇ ਦੇ ਵਿੱਚ ਕੀ ਪਾਇਆ ਹੋਇਆ?
ਇਹ ਦੀਦੀ ਮਲਾਈ ਜੀ ਪਾਈ ਹੁੰਦੀ ਮਿੱਠੀ।
ਅੱਛਾ, ਪੀ ਲਓ ਭਾਈ, ਪੀ ਲਓ।
ਟੇਸਟੀ ਆ।
ਮੈਨੂੰ ਨਹੀਂ ਵਧੀਆ ਲੱਗਦੀ, ਮੈਂ ਤਾਂ ਕਦੇ ਵੀ ਨਹੀਂ ਪੀਂਦੀ। ਘਰ ਦੀ ਵਧੀਆ ਲੱਗਦੀ ਮੈਨੂੰ ਬਸ। ਉਧਰ ਇੱਕ ਬੰਦਾ ਉਹ ਬੈਠਾ ਸਾਡਾ, ਲੱਸੀ ਪੀ ਜਾਂਦਾ। ਉਧਰ ਦੇਖ ਚਾਟੀ ਲੱਸੀ ਐ, ਫੋਟੋਆਂ ਹੀ ਪੂਰੀਆਂ ਘੈਂਟ ਲਾਈਆਂ ਬਾਈ ਨੇ। ਹੈਂ। ਲਓ ਜੀ, ਜੁਝਾਰ ਕਹਿੰਦਾ ਮੈਂ ਪੀਣਾ ਪਾਣੀ ਪਾਪਾ ਵਾਲੇ ਸਿੱਪਰ ਚ। ਹੁਣ ਇੱਥੇ ਕਿਉਂ ਖੜੇ ਆ ਆਪਾਂ?
ਜੁੱਤੀਆਂ ਲੈਣ ਆਇਆ।
ਰਿੱਕੀ ਕਹਿੰਦਾ ਮੈਂ ਅੱਜ ਤੈਨੂੰ ਜੁੱਤੀਆਂ ਦਵਾਉਣੀਆਂ ਨੇ।
ਹੂੰ
ਮੈਂ ਕਿਹਾ ਦਵਾਉਣ ਵਾਲੀ ਕੰਮ ਤਾਂ ਠੀਕ ਆ, ਬਸ ਲਾ ਨਾ ਦਿਓ ਜੁੱਤੀਆਂ।
ਹਾਂ।
ਦਵਾਉਣ ਵਾਲਾ ਤਾਂ ਗੱਲ ਸਹੀ ਆ। ਹੁਣ ਆਪਾਂ ਜੁੱਤੀ ਲੈਣ ਵਾਸਤੇ ਆਏ ਆ, ਜੇ ਕੋਈ ਪਸੰਦ ਆਈ ਤਾਂ ਲੈ ਲਾਂਗੇ, ਨਹੀਂ ਬਸ ਮੁੜ ਆਵਾਂਗੇ। ਗੱਲ ਨਿਬੜੀ। ਦੇਖਦੇ ਆਂ ਜਾ ਕੇ। ਇੱਥੋਂ ਰਿੱਕੀ ਆਪਦੇ ਸ਼ੂ ਬਣਵਾ ਕੇ ਲੈ ਕੇ ਜਾਂਦੇ ਹੁੰਦੇ ਆ। ਆਪਾਂ ਦੇਖਦੇ ਆਂ, ਜੇ ਆਪਾਂ ਨੂੰ ਵਧੀਆ ਲੱਗੀ ਤਾਂ ਜੁੱਤੀ ਲੈ ਲਾਂਗੇ, ਨਹੀਂ ਠੀਕ ਆ। ਲਓ ਬਈ ਗਾਈਸ, ਤੇ ਆਪਾਂ ਜੁੱਤੀਆਂ ਲੈ ਲਈਆਂ ਸੀ। ਕਿੰਨੀਆਂ? ਦੋ ਜੁੱਤੀਆਂ, ਇੱਕ ਖੁੱਸਾ ਤੇ ਇੱਕ ਪਿਓਰ ਤਿੱਲੇ ਦੀ ਜੁੱਤੀ, ਜਿਹੜੀ ਮੈਂ ਤੁਹਾਨੂੰ ਦਿਖਾਉਂਗੀ ਘਰੇ ਜਾ ਕੇ। ਤੇ ਦੋਨੇ ਜੁੱਤੀਆਂ ਆਈਆਂ ਨੇ 4000 ਦੀਆਂ। ਰਿੱਕੀ, 4000 ਦੀਆਂ ਆਈਆਂ ਨੇ। ਵੈਸੇ ਨਾਰਮਲ ਗੰਦੀਆਂ ਜਿਹੀਆਂ ਜੁੱਤੀਆਂ ਵੀ ਉੱਥੇ ਬਾਹਰ ਨਾ ਪਟਿਆਲੇ ਕੰਨੀ 26-2600, 27-2700 ਦੀਆਂ ਮਿਲਦੀਆਂ ਨੇ, ਪਰ ਮੈਨੂੰ ਇੱਥੇ ਸਹੀ ਮਿਲ ਗਈਆਂ ਤੇ ਮੈਂ ਤੁਹਾਨੂੰ ਦਿਖਾਉਂਗੀ। ਜੇ ਤੁਹਾਨੂੰ ਵਧੀਆ ਲੱਗੀਆਂ, ਉਹ ਜਿਹੀਆਂ ਚਾਹੀਦੀਆਂ ਹੋਈਆਂ ਤਾਂ ਮੈਂ ਤੁਹਾਨੂੰ ਦੱਸ ਦੂੰਗੀ ਉਹਨਾਂ ਦਾ, ਤਾਂ ਤੁਸੀਂ ਲੈ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਜਾ ਰਹੇ ਹਾਂ ਸਿੱਧਾ ਬਰਨਾਲੇ, ਕਿਉਂਕਿ ਬੱਸ ਤੇ ਆਪਣੇ ਫੋਨ ਰੱਖ ਦਿੱਤੇ ਗਏ ਆ ਤੇ ਆਪਾਂ ਬੱਸ ਵਾਲੇ ਤੋਂ ਸਿੱਧਾ ਜਾ ਕੇ ਫੋਨ ਫੜਨੇ ਆ।
ਆਪਣੇ ਕੋਲੇ ਅੱਧਾ ਘੰਟਾ,
ਆਪਣੇ ਕੋਲੇ ਆ ਸਿਰਫ ਅੱਧਾ ਘੰਟਾ, ਅੱਧੇ ਘੰਟੇ ਦੇ ਵਿੱਚ ਵਿੱਚ ਕੋਸ਼ਿਸ਼ ਕਰਾਂਗੇ ਵੀ ਆਪਾਂ ਪਹੁੰਚ ਜਾਈਏ ਬੱਸ ਅੱਡੇ, ਠੀਕ ਹੈ, ਕਿਉਂਕਿ ਬੇਅੰਤ ਨੂੰ ਆਪਾਂ ਇਹਦੇ ਪਿੰਡ ਲਾਉਣਾ ਗਾ ਪਹਿਲਾਂ, ਠੀਕ ਹੈ। ਜਾਂਦੇ ਜਾਂਦੇ ਇਹਦੇ ਪਿੰਡ ਲਾ ਕੇ ਜਾਵਾਂਗੇ, ਫਿਰ ਆਪਾਂ ਦੇਖਦੇ ਹਾਂ ਫੋਨ ਫੜਨੇ ਨੇ ਬੱਸ ਤੋਂ, ਨਹੀਂ ਤਾਂ ਫਿਰ ਮੈਕ ਨੂੰ ਕਹਿਣਾ ਪਊਗਾ।
ਮੈਂ ਨਹੀਂ ਕਹਿਣਾ ਪਊਗਾ,
6:10 ਤੇ ਬੱਸ ਆਊਗੀ। ਜੇ ਆਪ ਪਹੁੰਚ ਗਏ ਟਾਈਮ ਤੇ ਫਿਰ ਕਹਿਣਾ ਕੀ ਹੈ, ਫਿਰ ਤਾਂ ਫੜ ਹੀ ਲਵਾਂਗੇ। ਕਿੰਨੇ ਵਜੇ ਤੱਕ ਰੁਕੂਗੀ ਬੱਸ ਅੱਡੇ ਬਾਅਦ?
ਘੰਟਾ ਲੱਗੂਗਾ, ਇਸ ਤੋਂ ਉਹਦੀ ਜਾਵਾਂਗੇ।
ਠੀਕ।
ਠੀਕ ਹੈ।
ਇਹ ਚੁੱਪ ਹੋ ਗਏ।
ਲਓ ਬਈ, ਆਪਾਂ ਪਹੁੰਚ ਗਏ ITI ਚੌਂਕ ਬਰਨਾਲਾ। ਠੀਕ ਹੈ, ਬੱਸ ਹਜੇ ਆਈ ਨਹੀਂ, ਕਹਿੰਦੇ ਧਨੌਲੇ ਸੀਗੀ। ਹੁਣ ਦੇਖਦੇ ਆ, ਪੁੱਛਦਾ ਗਾ ਰਿੱਕੀ ਵੀ ਬੱਸ ਲੰਘ ਗਈ ਕਿ ਨਹੀਂ, ਹਲੇ ਆਊਗੀ ਕਹਿੰਦੇ। ਕਹਿੰਦੇ ਬੱਸ ਹਜੇ ਆਊਗੀ ਤੇ ਬੱਸ ਦੇ ਵਿੱਚ ਆਊਗਾ ਮੇਰਾ ਫੋਨ। ਯੈਸ, ਕੀ ਕਹਿੰਦੇ?
ਆਉਣ ਵਾਲੀ ਆ।
ਲਓ ਬਈ, ਰਿੱਕੀ ਸਰ ਖੜ ਗਏ ਫੜਨ ਵਾਸਤੇ ਸਮਾਨ। ਸ਼ੁਕਰ ਆ ਬੱਸ ਆਈ, ਹੈਰੀ ਬੱਸ ਆ ਗਈ। ਲਓ ਜੀ, ਇਹ ਤੋਂ ਫੜਨਾ ਸਮਾਨ ਆਪਾਂ। ਲਓ ਜੀ, ਆ ਗਿਆ ਮੇਰਾ ਫੋਨ, ਆ ਗਿਆ ਵਾ। ਕਹਿੰਦੇ ਆ ਗਿਆ, ਉੱਥੇ ਜਾ ਕੇ ਖੋਲ ਲਾਂਗੇ।
ਅਰੇ ਦੇਖ ਤਾਂ ਲਵਾਂ।
ਇਹ ਪੂਰਾ ਗਾ ਸਮਾਨ ਹੱਕ ਬਣਦਾ।
ਹਾਂ,
ਦੇਖੋ, ਚਲੋ ਸਹੀ ਗੱਲ ਹੈ। ਇਹ ਗੱਲ ਤਾਂ ਤੁਹਾਡੀ ਬਹੁਤ ਵਧੀਆ ਲੱਗੀ ਮੈਨੂੰ।
ਪੈਸੇ ਨਹੀਂ ਵਾਲੀ ਤਕੜੀ ਕਰੀ ਬੈਠੇ ਤਾਂ।
ਓ ਹੋ ਹੋ ਹੋ, ਕੀ ਬਾਤ ਹੈ। ਫਿਰ ਐਂ ਲੱਗੇ ਨਾ ਨਾ ਵੀ ਫੋਨ ਨੇ
ਯੈਸ ਯੈਸ।
ਤਾਂ ਕੀਤੀ ਆ। ਲੋ ਬਈ, ਡੱਬਾ ਖੋਲਤਾ ਰਿੱਕੀ ਨੇ। ਇਹ ਚਲੋ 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 ਚਲੋ।
ਯਾਰ ਵੀ ਉੱਠ ਖੜਿਆ, ਮੈਂ ਵੀ ਦੇਖਿਆ।
ਹੈਂ, ਜੁਝਾਰ ਕਹਿੰਦਾ ਮੈਂ ਵੀ ਦੇਖੂੰਗਾ ਵੀ ਕੀ ਹੈ।
ਡਰਾਈਵਰ ਜਾਂ 150 ਰੁਪਏ ਫੜ ਕੇ ਮੈਨੂੰ ਠੀਕ ਆ ਬਾਈ, ਮੈਂ ਕਿਹਾ ਸਮਾਨ ਤਾਂ ਫੜਾ ਦੇ। ਕਹਿੰਦਾ ਉਹ ਕਹਿੰਦਾ ਮੈਂ ਤਾਂ ਭੁੱਲ ਗਿਆ।
ਸ਼ੁਕਰ ਆ ਤੁਹਾਡਾ ਦਿਮਾਗ ਕੰਮ ਕਰ ਗਿਆ, ਤੁਸੀਂ ਕਿਹਾ ਵੀ ਸਮਾਨ ਤਾਂ ਫੜਾ ਦੇ। ਨਹੀਂ ਐ ਨਹੀਂ ਪਤਾ ਤੁਸੀਂ ਵੀ ਕਹਿ ਦਿੰਦੇ ਠੀਕ ਆ ਬਈ। ਇੱਕ ਚੇਪੀ ਹੋਰ ਆ ਆ ਸੀ। ਹਾਂ,
ਉਹ ਕੰਨੀ ਭਾਣੀ ਕਿੱਥੇ ਆ
ਖੜ ਜਾ ਪੁੱਤ।
ਮਾਮਾ ਲੇਡੀ ਬਣਨ ਵਾਲਾ ਕਹਿੰਦਾ ਹੁਣ। ਹੈਲੋ,
ਇਹ
ਮੈਂ ਤਾਂ ਕਾਹਨੂੰ ਫੜਾਇਆ, ਕਿਸੇ ਨੇ ਫੜਾਇਆ, ਮੈਂ ਤਾਂ ਫੜਿਆ, ਮੈਂ ਤਾਂ ਫੜਿਆ, ਫੜਾਇਆ ਕਿਸੇ ਨੇ ਆ।
ਫੜਿਆ ਹੈਗਾ।
ਨਹੀਂ ਨਹੀਂ ਫੜਿਆ। ਹਾਂ, ਤੇ ਕਿੱਥੋਂ ਲੰਘੇ ਸੀ ਤੂੰ? ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਲਓ ਬਈ, ਚੱਕੋ, ਕੱਢ ਲਿਆ ਪੈਕਿੰਗ। ਜੁਝਾਰ ਨੇ ਡੱਬਾ ਫੜ ਲਿਆ।
ਆਹ ਫੜੋ ਫੋਨ ਆ। ਉਹ ਕਮਲਾ ਹੋ ਗਿਆ ਉਹ ਤਾਂ। ਵਾਹ, ਸਾਫ ਸਾਫ ਕਲੀਅਰ ਕਲੀਅਰ। ਕੀ ਸੀ ਨਾ
ਬਾਅਦ ਚ ਖੋਲ ਲਾਂਗੇ। 12 ਕਾਟ,
ਹੈ?
12 ਕਾਟ ਸੀ
ਤੂੰ ਇਹ ਕਿਉਂ ਦੱਸੀ ਨਹੀਂ ਵਲੌਗ ਚ?
ਤੇ ਬਸ
ਸਕਰੀਨ ਤੇਰੀ ਬਹੁਤ ਘੈਂਟ ਆ।
ਵਧੀਆ ਹੋ ਗਿਆ। ਦੂਜਾ ਚੱਕੋ ਆਪਣਾ, ਉਹ ਸਟicker ਜਿਹਾ ਤਾਂ ਕਿ ਲਾ ਕੇ ਦੇ ਦਿੰਦੇ।
ਆ ਲਓ ਜੀ।
ਨਵਾਂ ਫੋਨ ਲੈ ਲਿਆ ਬਾਈ। ਕਿਹੜਾ ਕਰਕੇ ਇਹ?
13 13।
13, ਕੱਲਾ 13 ਲੈਤਾ ਹੁਣ ਆਪਾਂ। ਚਲੋ ਹੁਣ ਆਪਾਂ ਚੱਲੀਏ।
ਯੈਸ।
ਕਵਰ ਪਵਾ ਕੇ ਤੋਰਿਆ ਨਹੀਂ ਤੋਰਿਆ ਦੇਖੋ।
ਕੱਲਾ ਗਾਰਡ ਪਵਾਇਆ।
ਮੈਂ ਕਵਰ ਕਿਹਾ ਸੀ, ਹੁਣ ਆਪਾਂ ਨੂੰ ਇੱਥੋਂ ਲਿਆਉਣਾ ਪਊਗਾ, ਹਨਾ? ਚਲੋ ਜੀ। ਲਓ ਬਈ, ਲਓ ਬਈ ਮਿੱਤਰੋ, ਫੋਨ ਆਪਾਂ ਨੂੰ ਮਿਲ ਗਿਆ।
ਯੈਸ।
ਠੀਕ ਆ, ਹੁਣ ਆਪਾਂ ਚੱਲੇ ਆ ਘਰ ਨੂੰ।
ਰੱਖੋ।
ਹੁਣ ਆਪਾਂ ਘਰੇ ਜਾਂਦੇ ਆ, ਠੀਕ ਆ। ਅੱਜ ਵੀ ਸਾਨੂੰ ਤੁਸੀਂ ਐ ਮੰਨ ਲਓ 7 ਵੱਜ ਜਾਣਗੇ ਘਰੇ ਜਾਂਦਿਆਂ ਨੂੰ, ਹਨਾ? ਚਲੋ ਫੇਰ ਵੀ ਸ਼ੁਕਰ ਆ ਟਾਈਮ ਦਿਨ ਖੜੇ ਖੜੇ ਮਿਲ ਗਿਆ। ਹੁਣ ਮੈਂ ਜਾ ਕੇ ਰਿੱਕੀ ਕੁਛ ਨਹੀਂ, ਸਾਰਿਆਂ ਦਾ ਰਿਪਲਾਈ ਕਰਨਾ, ਹੈਨਾ?
ਫੇਰ ਹਿਸਾਬ ਚੱਲੂ ਗੱਲ।
ਹਾਂ, ਰਿਪਲਾਈ ਕਰ ਦੂੰਗੀ, ਫਿਰ ਆਪਾਂ ਬਾਅਦ ਚ ਸਿਮ ਪਾ ਲਾਂਗੇ ਉਹ ਚ, ਦੂਜੇ ਫੋਨ ਚ। ਫਿਰ ਮੈਂ ਸਭ ਦਾ ਰਿਪਲਾਈ ਕਰ ਦੂੰਗੀ।
ਹਾਂ।
ਤੇ ਰਿੱਕੀ ਲਾ ਕੇ ਆਉਣਗੇ ਜਿਮ।
ਯਮ।
ਯੈਸ।
ਯਮ।
ਲਓ ਵੀ ਗਾਇਜ਼, ਤੇ ਹੁਣ ਰਿੱਕੀ ਆ ਗਈ ਸੀਗੇ ਜਿਮ ਤੋਂ। ਹੁਣ ਆਪਾਂ ਲਾਉਣੇ ਆ ਰੋਟੀ ਆਪਣੀ। ਸੋਹਣੀ ਲੱਗੀ ਸੀ ਆ, ਬਹੁਤ ਸੋਹਣੀ ਲੱਗੀ ਸੀ।
ਹੈ। ਬਹੁਤ ਸੋਹਣੀ ਹੈ।
ਆਹ ਲਓ, ਪਿਓਰ ਜਰੀ ਦੀ ਹੈ ਜੀ।
ਇਹ ਵੀ ਉਧਰਲੀ ਆ।
ਇਹ ਵੀ ਉਧਰਲੀ ਹੈ, ਇਹ ਪਿਓਰ ਜਰੀ ਦੀ ਹੈ।
ਹਾਂ, ਆ ਵੀ ਬਹੁਤ ਸੋਹਣੀ।
ਤਿੱਲਾ ਜਿਹਨੂੰ ਕਹਿੰਦੇ, ਸੁੱਚਾ ਤਿੱਲਾ ਕਹਿੰਦੇ ਆ ਜਿਹਨੂੰ, ਉਹ ਜੁੱਤੀ ਹੈ।
ਅੱਛਾ, ਇਹ ਸੁੱਚੇ ਤਿੱਲੇ ਦੀ ਆ।
ਹਾਂ, ਇਹ ਇਕੱਲੇ ਸੁੱਚੇ ਤਿੱਲੇ ਦੀ ਜੁੱਤੀ ਦਿਖਾਈ ਹੈ ਤੁਹਾਨੂੰ।
ਆ ਦਿਓ ਮੈਨੂੰ, ਹਨਾ? ਸੋਹਣੀ ਆ ਰਿੱਕੀ ਆ।
ਇਹ ਵੀ ਉਧਰਲੀ ਤਿਆਰ ਹੋਈ ਹੋਈ ਹੈ।
ਬਹੁਤ ਸੋਹਣੀ ਹੈ।
ਇਹ ਥੋੜਾ ਜਿਹਾ ਮੈਨੂੰ ਟਾਈਟ ਲੱਗ ਰਹੀ ਹੈ।
ਥੋੜੀ ਜਿਹੀ ਲੂਜ਼ ਹੋ ਜੂਗੀ ਜੀ, ਪੰਜਾਬੀ ਉੱਤੇ ਟਾਈਟ ਹੀ ਪਾਉਂਦੇ ਨੇ। ਅੱਲੋ, ਆ ਵੀ ਉਧਰਲੀ ਬਣੀ ਹੋਈ ਹੈ।
ਆਹ ਦੇਖੋ ਰਿੱਕੀ, ਸੁੱਚੇ ਤਿੱਲੇ ਦੀ ਆ।
ਬਹੁਤ ਸੋਹਣੀ ਹੈ।
ਇਹ ਜਿਵੇਂ ਅੱਜ ਚਮਕਦੀ ਹੈ ਜੀ, 2 ਸਾਲ ਨੂੰ ਵੀ ਐਂ ਚਮਕੂਗੀ।
ਓਕੇ, ਇਹ ਫਰਕ ਹੁੰਦਾ ਇਹ 'ਚ,
ਹਾਂ, ਤਿੱਲੇ ਦਾ ਇਹ ਫਰਕ ਹੈ। ਇਹ ਤਾਂ ਪਹਿਲਾਂ ਜੈਂਟਸ ਆਉਂਦੀਆਂ ਸਾਡੇ ਕੋਲ, ਲੇਡੀਜ਼ ਦੀ ਬਹੁਤ ਘੱਟ ਮੰਗਾਉਣੀ ਹੈ। ਜੈਂਟਸ ਤਾਂ ਵਿਕਦੀ ਸਾਡੀ ਇਹ ਆ ਪਾਕਿਸਤਾਨ ਨੌਲੇਜ ਨਹੀਂ ਹੁੰਦੀ ਜੀ।
ਕਿਉਂਕਿ ਲੇਡੀਜ਼ ਨੂੰ ਨੌਲੇਜ ਵੀ ਨਹੀਂ ਨਾ ਹੁੰਦੀ। ਹਾਂ, ਨੌਲੇਜ ਨਹੀਂ ਹੁੰਦੀ।
ਉਹ ਧਾਗੇ ਪਰ ਹੀ ਤੁਹਾਨੂੰ ਮੈਂ ਧਾਗਾ ਦਿਖਾਇਆ, ਤੁਹਾਨੂੰ ਪਰੇ ਕਰਤਾ, ਤਾਂ ਮੈਂ ਤੁਹਾਨੂੰ ਦਿਖਾ ਰਿਹਾ। ਉਹ ਇਹਨੂੰ ਹੀ ਜੁੱਤੀਆਂ ਜਰੀ ਦੀਆਂ ਕਹਿ ਦਿੰਦੀਆਂ ਨੇ ਜੀ, ਇਹਨੂੰ ਹੀ ਜਰੀ ਕਹੀ ਜਾਂਦੇ ਨੇ, ਪਤਾ ਹੀ ਨਹੀਂ
ਹਾਂ, ਇਹਨੂੰ ਹੀ ਕਹਿੰਦੀਆਂ ਨੇ।
ਇਹ ਜਰੀ। ਹਾਂ।
ਇਹਨਾਂ ਨੂੰ, ਪਤਾ ਤਾਂ ਦਿਖਾਈ ਹੈ।
ਹਾਂ।
ਜਿਨ੍ਹਾਂ ਨੂੰ ਜਰੀ ਬਾਰੇ ਪਤਾ ਉਹਨਾਂ ਨੂੰ ਹੀ ਦਿਖਾਣਾ।
ਹਾਂ, ਇਹ ਗੱਲ ਤੇ- ਵੈਸੇ ਇੱਕ ਗੱਲ ਆ ਰਿੱਕੀ, ਜਿਹੜੇ ਆ ਜੁੱਤੀਆਂ ਨੇ ਨਾਰਮਲ ਜੇ ਕਿਸੇ ਕੋਲੋਂ ਆਉਂਦੀਆਂ ਨੇ ਤਾਂ ਉਹ ਦੁੱਗਣੇ ਤਿੱਗਣੇ ਪ੍ਰਾਈਸ ਦੀਆਂ ਹੁੰਦੀਆਂ ਨੇ, ਦੁੱਗਣੇ ਤਿੱਗਣੇ ਦੀਆਂ।
ਹੂੰ। ਹੂੰ।
ਇਹ ਵੀ ਫਰਕ ਹੁੰਦਾ। ਆਹ ਬਹੁਤ ਸੋਹਣੀ ਜੁੱਤੀ ਆ, ਹਨਾ ਬੇਅੰਤ?
ਹੂੰ।
ਹਲੋ, ਆਹ ਹੁਣ ਆ ਵੀ ਉਧਰਲੀ ਆ ਰਹੀ ਦੀ ਜੁੱਤੀ, ਆਹ ਖੁਦ ਜਰੀ
ਹਾਂ, ਦੇਖ ਰਿੱਕੀ,
ਆਹ ਪਾਈ ਵੀ ਪਤਾ ਲੱਗਦੀ ਆ।
ਦੀ ਜੁੱਤੀ ਹੈ। ਉਹ ਪੰਨਾ ਉਧਰਲਾ, ਬਣੀ ਆਪਣੀ ਹੋਈ ਆ ਪਾਕਿਸਤਾਨ ਇਹ।
ਪੰਨਾ ਉਧਰ ਲਾ, ਹਾਂ, ਤਾਂ ਹੀ ਉਹ ਲੁੱਕ ਸੋਹਣੀ ਦਿੱਤੀ ਆ।
ਹਾਂ,
ਜੇ ਕਿਤੇ ਪੰਨਾ ਵੀ ਇੱਧਰਲਾ ਹੁੰਦਾ ਫੇਰ ਇਹਨੇ ਆਹੀ ਲੁੱਕ ਦੇਣੀ ਸੀ।
ਫੇਰ ਤਾਂ ਬੰਨੀ ਨਹੀਂ ਸੀ, ਫਿਰ ਤਾਂ ਆਹੀ ਲੁੱਕ। ਆਪਣੇ ਇੱਧਰ ਤਿਆਰ ਨਹੀਂ ਹੁੰਦਾ ਕੰਮ ਜੀ। ਹੁਣ ਹੈਂਡ ਵਰਕ ਹੈ ਜੀ, ਆਹ ਹੈਂਡ ਵਰਕ ਹੈ, ਜਰੀ ਹੈ, ਚਮੜਾ ਹੈ, ਉਹ ਰੈਕਸਿਨ ਪਰ ਹੈ, ਕੰਪਿਊਟਰ ਵਰਕ ਹੈ, ਧਾਗਾ ਹੈ।
ਹੂੰ। ਹੂੰ।
ਉਹਦਾ ਜ਼ਮੀਨ ਅਸਮਾਨ ਦਾ ਫਰਕ ਹੈ, ਉਹ ਤਾਂ ਆਪਾਂ
ਆਹ ਜੁੱਤੀ ਦੇਖੋ,
ਇਹ ਹੱਥਾਂ ਨਾਲ ਮੱਥਾ ਮਾਰਿਆ ਹੋਇਆ ਤੇ
ਕੰਪੈਰੀਜ਼ਨ ਕਰ ਹੀ ਨਹੀਂ ਸਕਦੇ। ਹੈ
ਆਹ ਤੁਸੀਂ ਕਢਾਈ ਦੇਖੋ।
ਇਹ ਹੱਥਾਂ ਨਾਲ ਮੱਥਾ ਮਾਰਿਆ।
ਹੱਥਾਂ ਨਾਲ ਮੱਥਾ ਮਾਰਿਆ ਹੋਇਆ। ਹੁਣ ਇਹਦੇ ਨਾਲ ਦੇ ਮੇਰੇ ਕੋਲ ਜੈਂਟਸ ਆਈ ਹੈ ਜੀ ਜੁੱਤੀ।
ਹੂੰ।
ਮਤਲਬ ਇੱਕ ਜੁੱਤੀ ਬਣਾਉਣ ਨੂੰ ਵੀ ਮਹੀਨਾ 2 ਮਹੀਨੇ ਚਾਹੀਦੇ ਨੇ।
ਵਾਹ ਬੇਅੰਤ ਦੇਖ,
ਹਾਂ।
ਇਹ 6000 ਰੁਪਏ ਦੀ ਜੁੱਤੀ ਹੈ।
ਦੱਸਦੀ ਵੀ ਆ।
ਹਾਂ, ਚੀਜ਼ ਦਾ ਫਰਕ ਹੁੰਦਾ ਸੀ।
ਬੇਅੰਤ ਹੌਲੀ ਦੇ।
ਮੈਨੂੰ ਤਾਂ ਬਹੁਤ ਸੋਹਣੀ ਲੱਗੀ ਹੈ।
ਆ ਲੈ ਲੈ ਇੱਕ ਤਾਂ।
ਆ ਲੈ ਲੈਣੀ ਆ ਇੱਕ ਤਾਂ। ਵੀਰੇ, ਆ ਕਿੰਨੇ ਦੀ ਆ?
ਇਹ ਲੈ।
ਇਹ 2000 ਰੁਪਏ ਦੀ ਹੈ ਜੀ। ਇਹਦੇ ਤੁਹਾਨੂੰ ਬੈਨੀਫਿਟ ਇਹ ਮਿਲੇਗਾ ਕਿ ਸੋਲ ਵੀ ਲੱਗਿਆ ਹੋਇਆ ਇਹਦੇ ਨੀਚੇ। ਨਹੀਂ, ਅਸੀਂ ਸੋਲ ਦੇ ਅਲੱਗ ਲੈਂਦੇ ਆ। ਆਹ ਨੀਚੇ ਸੋਲ ਹੈ ਨਾ ਜੀ, ਇਹਦੇ ਲਗਾਉਣਾ ਪੈਂਦਾ।
ਠੀਕ ਹੈ।
ਉਹ 200 ਰੁਪਏ ਅਲੱਗ ਲੱਗਦਾ। ਮੈਂ ਤੁਹਾਨੂੰ ਵਿੱਚ ਹੀ ਲਾਤਾ।
ਤੇ ਆਹ ਵਾਲੀ?
ਆਹ ਵੇਟ ਦੀ ਜੁੱਤੀ ਇੱਧਰ ਤਿਆਰ ਹੀ ਨਹੀਂ ਹੁੰਦੀ ਜੀ।
ਵਜ੍ਹਾ?
ਆਪਣੇ ਕਾਰੀਗਰ ਨਹੀਂ ਹੈਗੇ ਇਸ ਤਰ੍ਹਾਂ ਦੇ ਜੀ। ਉੱਥੇ ਫਿਰ ਘਰ 'ਚ ਲੇਡੀਜ਼ ਬਣਾਉਂਦੇ ਨੇ ਜੀ।
ਅੱਛਾ।
ਹਾਂਜੀ।
ਇਹ ਪਾਕਿਸਤਾਨ ਤੋਂ ਬਣ ਕੇ ਆਈਆਂ ਜੁੱਤੀਆਂ।
ਹਾਂ।
ਆਹ ਵਾਲੀ ਵੀ, ਆਹ ਵਾਲੀ। ਠੀਕ ਹੈ। ਰਿੱਕੀ ਕਹਿੰਦਾ ਮੈਂ ਖਾਣੀ ਹੈ ਚੂਰੀ। ਮੈਂ ਕਿਹਾ ਚਲੋ ਤੁਹਾਨੂੰ ਚੂਰੀ ਕੁੱਟ ਕੇ ਲਿਆ ਦਿੰਦੀ ਹਾਂ। ਆਪਦੀਆਂ ਮੈਂ ਦੋ ਰੋਟੀਆਂ ਲਾ ਲੂੰਗੀ। ਆਪਾਂ ਹੁਣ ਰੋਟੀ ਖਾ ਲਈਏ। ਰੋਟੀ ਖਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਆਪਾਂ ਫੋਨ ਕਿਹੜਾ ਲਿਆਂਦਾ ਗਾ। ਫੋਨ ਵੀ ਆਪਾਂ ਚਲਾ ਲਿਆ, ਠੀਕ ਆ। ਤੇ ਉਹ ਆਪਾਂ ਨੂੰ ਪਿਆ ਗਾ 39,000 ਦਾ। ਤੇ ਇੱਕ ਆਪਾਂ ਲਿਆਂਦੀਆਂ ਨੇ ਜੁੱਤੀਆਂ, ਉਹ ਵੀ ਮੈਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਹੈ। ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਵੀ ਮੈਂ ਕਿਹੜੀਆਂ ਲਈਆਂ ਗੀਆਂ, ਤੇ ਦਿਖਾ ਕੇ ਫਿਰ ਤੁਹਾਨੂੰ ਦੱਸੂਗੀ। ਤੁਸੀਂ ਲੈ ਸਕਦੇ ਹੋ, ਕਿਹੜੀ ਤੁਹਾਨੂੰ ਸੋਹਣੀ ਲੱਗੀ ਤੁਸੀਂ ਮੈਨੂੰ ਦੱਸ ਦਿਓ, ਠੀਕ ਹੈ। ਤੇ ਬਾਕੀ ਅੱਜ ਆਪਾਂ ਕੰਮ ਫਿਨਿਸ਼ ਕਰਕੇ ਸਾਰਾ ਇਹ ਤੇ ਮੈਂ ਹੈੱਡ ਵਾਸ਼ ਕਰਨਾ। ਸੁਬਾਹ ਸੋਚ ਰਹੀ ਹਾਂ ਜਲਦੀ ਹੈੱਡ ਵਾਸ਼ ਕਰ ਲਾਂ, ਫਿਰ ਆਏ ਆ ਕੱਲ੍ਹ ਨੂੰ ਅਖੰਡ ਪਾਠ ਪ੍ਰਕਾਸ਼ ਆ ਘਰੇ, ਤੇ ਸੁਬਾਹ ਤਾਂ ਹੋਣਾ ਹੀ ਨਹੀਂ ਹੈਗਾ ਸ਼ਾਇਦ ਕੰਮ। ਤੇ ਚਲੋ ਬਾਕੀ ਦੇਖਦੇ ਹਾਂ ਜਿਵੇਂ ਜਿਵੇਂ ਕੰਮ ਹੁੰਦਾ। ਪਹਿਲਾਂ ਰੋਟੀਆਂ ਲਾ ਲਈਏ, ਰਿੱਕੀ ਨੂੰ ਚੂਰੀ ਕੁੱਟ ਕੇ ਦੇ ਆਈਏ। ਲਓ ਬਈ ਗਾਇਜ਼, ਮੈਂ ਲਿਆਈ ਸੀ ਜੁੱਤੀਆਂ, ਤਾਂ ਮੈਂ ਸੋਚਿਆ ਵੀ ਤੁਹਾਨੂੰ ਸਾਰਿਆਂ ਨੂੰ ਦਿਖਾ ਦਾਂ, ਠੀਕ ਆ। ਤੇ ਆਪਾਂ ਲਿਆਈ ਸੀ ਕਿ ਦੋ ਜੁੱਤੀਆਂ, ਮੈਂ ਤੁਹਾਨੂੰ ਕਿਹਾ ਸੀ ਵੀ ਘਰੇ ਜਾ ਕੇ ਦਿਖਾਉਂਗੀ। ਤਾਂ ਪਹਿਲੀ ਜੁੱਤੀ ਜਿਹੜੀ ਹੈਗੀ ਆ, ਲਓ ਵੀ ਆਪਾਂ ਕੱਢ ਲਈ ਆ। ਇਹ ਹੈਗਾ ਖੁੱਸਾ। ਇਹ ਸਹੀ ਗੱਲ ਦੱਸਾਂ ਤਾਂ ਇਹ ਸਾਰਾ ਹੈਂਡ ਵਰਕ ਆ, ਪਿਓਰ ਹੈਂਡ ਵਰਕ ਆ, ਬਹੁਤ ਬਰੀਕੀ ਹੱਥਾਂ ਨਾਲ ਕਢਾਈ ਕੀਤੀ ਹੋਈ ਆ, ਠੀਕ ਆ। ਤੇ ਬਣ ਕੇ ਆਈ ਆ ਬਾਈ ਇਹ ਪਾਕਿਸਤਾਨ ਤੋਂ। ਤੇ ਬਾਕੀ ਮੈਂ ਇਹ ਤੁਹਾਨੂੰ ਪੈਰਾਂ 'ਚ ਪਾ ਕੇ ਦਿਖਾਉਣੀ ਆ ਵੀ ਕਿੰਨੀ ਸੋਹਣੀ ਲੱਗਦੀ ਆ। ਪਾਕਿਸਤਾਨ ਤੋਂ ਬਣ ਕੇ ਆਇਆ। ਤੇ ਜੇ ਮੈਂ ਇਹਦੇ ਵੇਟ ਦੀ ਗੱਲ ਕਰਾਂ ਤਾਂ ਜਿਵੇਂ ਖੰਭ ਨਹੀਂ ਹੁੰਦਾ ਕਿਸੇ ਪੰਛੀ ਦਾ, ਉਨੀ ਹੌਲੀ ਆ ਇਹ, ਪੈਰਾਂ 'ਚ ਪਾਈ ਦਾ ਪਤਾ ਵੀ ਨਹੀਂ ਲੱਗਦਾ। ਤੇ ਵਰਕ ਦੀ ਗੱਲ ਕਰਾਂ ਤਾਂ ਦੇਖੋ ਕਿੰਨਾ ਪਿਆਰਾ, ਕਿੰਨਾ ਬਰੀਕੀ ਨਾਲ ਇਹ 'ਤੇ ਵਰਕ ਹੋਇਆ ਹੋਇਆ ਗਾ। ਇੰਨਾ ਕੁ ਜ਼ਿਆਦਾ ਬਰੀਕ ਵਰਕ ਹੋਇਆ ਹੋਇਆ ਵੀ ਫੋਨ ਦੇ ਵਿੱਚ ਤਾਂ ਇਹਦਾ ਕੁਛ ਵੀ ਪਤਾ ਨਹੀਂ ਲੱਗ ਰਿਹਾ, ਠੀਕ ਆ। ਜੇ ਤੁਸੀਂ ਰੀਅਲ ਦੇ ਵਿੱਚ ਇਹਨੂੰ ਦੇਖੋਗੇ, ਫੋਨ ਦੇ ਵਿੱਚ ਤਾਂ ਇਹ ਪ੍ਰੋਪਰ ਸੋਹਣੀ ਨਹੀਂ ਲੱਗ ਰਹੀ ਉਨੀ ਜਿੰਨੀ ਇਹ ਰੀਅਲ ਦੇ ਵਿੱਚ ਲੱਗਦੀ ਆ, ਠੀਕ ਆ। ਬਾਕੀ ਮੈਂ ਤਾਂ ਲੋਅਰ ਨਾਲ ਪਾਈ ਫਿਰਦੀ ਆ ਇਹਨੂੰ, ਤੇ ਜਦੋਂ ਸੂਟ ਨਾਲ ਪਾਈ ਫਿਰ ਦੇਖਿਓ ਕਿੰਨੀ ਜ਼ਿਆਦਾ ਸੋਹਣੀ ਲੱਗੂਗੀ। ਜੇ ਕਿਸੇ ਨੇ ਵੀ ਤੁਸੀਂ ਇਹ ਵਾਲਾ ਖੁੱਸਾ ਜਿਹੜਾ ਬਣਵਾਉਣਾ ਹੋਇਆ, ਆਰਡਰ ਕਰਨਾ ਹੋਇਆ, ਲਾਸਟ 'ਤੇ ਮੈਂ ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਅਤੇ ਐਡਰੈਸ ਦੱਸ ਦੂੰਗੀ, ਉੱਥੇ ਜਾ ਕੇ ਤੁਸੀਂ ਬਣਵਾ ਸਕਦੇ ਹੋ। ਲਓ ਬਾਈ, ਹੁਣ ਵਾਰੀ ਆ ਗਈ ਆਪਣੀ ਸੈਕਿੰਡ ਜੁੱਤੀ ਦੀ, ਜਿਹੜੀ ਮੈਂ ਛੋਟੇ ਪੰਜੇ ਵਾਲੀ ਲੈ ਕੇ ਆਈ ਹਾਂ, ਕਿਉਂਕਿ ਜੁੱਤੀ ਜਿਹੜੀ ਹੈਗੀ ਆ ਪੰਜਾਬੀ ਜੁੱਤੀ, ਹਮੇਸ਼ਾ ਮੈਨੂੰ ਖੁੱਸਾ ਨੋਕ ਵਾਲਾ ਉਹ ਚੌੜੇ ਪੰਜੇ ਵਾਲਾ ਹੁੰਦਾ, ਬਟ ਜਿਹੜੀ ਜੁੱਤੀ ਹੁੰਦੀ ਆ ਹਨਾ, ਉਹ ਮੈਨੂੰ ਛੋਟੇ ਪੰਜੇ ਵਾਲੀ ਹੀ ਵਧੀਆ ਲੱਗਦੀ ਆ। ਤੇ ਇਹ ਜਿਹੜੀ ਹੈਗੀ ਆ ਪਿਓਰ ਤਿੱਲੇ ਦੀ ਬਣੀ ਹੋਈ ਆ ਬਾਈ। ਜਿਹਦੇ ਵਰਕ ਦੀ ਗੱਲ ਕਰਾਂ, ਇਦਾਂ ਲੱਗ ਰਿਹਾ ਜਿਵੇਂ ਜੁੱਤੀ ਦੇ ਉੱਤੇ ਸਿਉਣਾ ਹੀ ਧਰਿਆ ਹੋਵੇ, ਠੀਕ ਆ। ਬਾਕੀ ਤੁਸੀਂ ਚਾਰੇ ਪਾਸਿਓਂ ਦੇਖ ਸਕਦੇ ਹੋ ਕਿੰਨੀ ਚਮਕ ਆ ਜੁੱਤੀ ਤੇ, ਕਿੰਨੀ ਜ਼ਿਆਦਾ ਸੋਹਣੀ ਕਢਾਈ ਆ ਜੁੱਤੀ ਤੇ, ਠੀਕ ਹੈ। ਤੇ ਜਦੋਂ ਮੈਂ ਇਹਨੂੰ ਪੈਰਾਂ 'ਚ ਪਾ ਕੇ ਦਿਖਾਉਂਗੀ, ਉਦੋਂ ਪਤਾ ਲੱਗ ਜੂ ਤੁਹਾਨੂੰ। ਇਹ ਵੀ ਉਸੇ ਤਰੀਕੇ ਨਾਲ ਜੁੱਤੀ ਦਾ ਉਹੀ ਸੀਨ ਆ ਵੀ ਓਨੀ ਸੋਹਣੀ ਨਹੀਂ ਲੱਗਦੀ ਜਿੰਨੀ ਰਿਐਲਿਟੀ 'ਚ ਲੱਗਦੀ ਆ। ਫੋਨ ਦੇ ਵਿੱਚ ਇਹਦਾ ਪ੍ਰੋਪਰ ਲੁੱਕ ਨਹੀਂ ਆ ਰਹੀ। ਜਿਵੇਂ ਆਪਾਂ ਪਹਾੜਾਂ 'ਚ ਘੁੰਮਣ ਜਾਂਦੇ ਹੁੰਦੇ ਆ ਨਾ, ਪਹਾੜ ਅੱਖਾਂ ਨੂੰ ਕਿੰਨੇ ਸੋਹਣੇ ਲੱਗਦੇ ਆ, ਪਰ ਫੋਟੋ ਦੇ ਵਿੱਚ ਉਹ ਸੀਨ ਨਹੀਂ ਆਉਂਦਾ। ਉਹੀ ਗੱਲ ਇਹ ਜੁੱਤੀ ਦੀ ਕਲਾਕਾਰੀ ਦੀ ਆ, ਇੰਨੀ ਬਰੀਕੀ ਕਲਾ ਕੀਤੀ ਹੋਈ ਹੈ ਇਹ 'ਤੇ, ਠੀਕ ਹੈ। ਵੀ ਇਹ ਜਿਹੜਾ ਹੈਗਾ ਪ੍ਰੋਪਰ ਇਹਦੀ ਫੋਟੋ ਵੀਡੀਓ ਜੋ ਵੀ ਦਿਖਾ ਰਹੀ ਆ, ਜਿੰਨੀ ਇਹ ਰਿਐਲਿਟੀ 'ਚ ਸੋਹਣੀ ਲੱਗਦੀ ਆ, ਉਨੀ ਨਹੀਂ ਇਹ ਸੋਹਣੀ ਲੱਗ ਰਹੀ ਇੱਥੇ। ਬਾਕੀ ਤੁਸੀਂ ਦੇਖ ਸਕਦੇ ਹੋ ਭਾਈ, ਜੇ ਕਿਸੇ ਭੈਣਾਂ ਨੂੰ ਇਹ ਵਾਲੀਆਂ ਜੁੱਤੀਆਂ ਜਾਂ ਇਹ ਖੁੱਸਾ ਚਾਹੀਦਾ ਗਾ, ਠੀਕ ਆ, ਤਾਂ ਮੈਂ ਤੁਹਾਨੂੰ ਪ੍ਰੋਪਰ ਇਹਦਾ ਐਡਰੈਸ ਦੱਸ ਦੂੰਗੀ ਬਾਈ, ਤਾਂ ਤੁਸੀਂ ਉੱਥੋਂ ਲਿਆ ਸਕਦੇ ਹੋ ਇਹ ਦੋਨੇ ਜੁੱਤੀਆਂ, ਠੀਕ ਆ। ਮੈਂ ਦੋਨੇ ਰੱਖ ਕੇ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਦੋਨੇ ਜੁੱਤੀਆਂ ਆਪਾਂ ਲਿਆਈਆਂ ਗੇ। ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਕਿਹੜੀ ਲੱਗੀ? ਇੱਕ ਪਿਓਰ ਤਿੱਲੇ ਦੀ ਆ, ਇੱਕ ਪਿਓਰ ਹੈਂਡ ਵਰਕ ਦੀ ਆ। ਕਦੇ ਵੀ ਨਾ ਤਾਂ ਇਹ ਕਾਲੀ ਹੋਵੇ, ਜਿਵੇਂ ਕਾਲੀ ਹੋ ਜਾਂਦੀ ਹੈ, ਕਿਉਂਕਿ ਇਹ ਪਾਕਿਸਤਾਨੋਂ ਬਣ ਕੇ ਆਈਆਂ ਨੇ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਹੈਂਡ ਦਾ ਕੰਮ ਆ, ਉਹ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਸੋਹਣਾ ਹੁੰਦਾ। ਇਹ ਆਪਾਂ ਲਿਆਂਦੀ ਹੈ ਜੀ ਪੀਰ ਬੂਟ ਹਾਊਸ, ਨੀਅਰ ਪਿੱਪਲ ਚੌਂਕ, ਸਦਰ ਬਾਜ਼ਾਰ, ਠੀਕ ਆ, ਮਲੇਰਕੋਟਲਾ। ਆਹ ਕੰਟੈਕਟ ਨੰਬਰ ਆ ਬਾਈ, ਇਹਨਾਂ ਨੂੰ ਕੰਟੈਕਟ ਕਰ ਲਿਓ, ਜੁੱਤੀਆਂ ਦੀਆਂ ਫੋਟੋਆਂ ਭੇਜ ਦਿਓ ਵੀ ਮੇਰੀ ਦਿਖਾ ਦਿਓ ਵੀਡੀਓ ਵੀ ਭਾਈ ਆਹ ਕੁੜੀ ਤੁਹਾਡੇ ਤੋਂ ਜੁੱਤੀਆਂ ਲੈ ਕੇ ਗਈ ਸੀ, ਅਸੀਂ ਵੀ ਲੈਣੀ। ਲਓ ਬਈ, ਘਰੇ ਆ ਗਿਆ ਫੰਕਸ਼ਨ, ਤਾਂ ਆਪਾਂ ਆਪਦੀ ਸਕਿਨ ਦੀ ਕੇਅਰ ਕਰਨ ਲੱਗ ਗਏ। ਤਾਂ ਆਪਾਂ ਵੀ ਮਲੱਠੀ ਪਾਊਡਰ ਲਗਾਇਆ ਅੱਜ ਫੇਸ ਤੇ, ਇਸੇ ਤਰੀਕੇ ਨਾਲ ਆਪਾਂ ਲਗਾਇਆ, ਠੀਕ ਹੈ। ਜਦੋਂ ਸੁੱਕ ਜੂ ਉਦੋਂ ਵਾਸ਼ ਕਰ ਲਾਂਗੇ। ਇਹ ਸੀਗਾ ਮੇਰਾ ਅੱਜ ਦਾ ਬਲੌਗ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। Bye bye.